ਇਹ ਸਾਲ ਪਰੇ ਕੀਤੀ ਦੀ ਇਹ ਸਾਰਾ ਨੰਬਰ ਅੱਜ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਾਡੇ ਵੱਡੇ ਭਰਾ ਪ੍ਰਦੀਪ ਮਾਰਚੋਪੜਾ ਜੀ ਸਾਡਾ ਛੋਟਾ ਵੀ ਦਾਰਾ ਚੋਪੜਾ ਜੀ ਜਿਨ੍ਹਾਂ ਦੇ ਘਰ ਤੇ ਕੱਲ ਫਾਇਰਾਂ ਕੀਤੀ ਗਈ ਆ ਕਿਉਂਕਿ ਤੁਸੀਂ ਸਾਰੇ ਹੀ ਬੜੀ ਚੰਗੀ ਤਰ੍ਹਾਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਹਾਲਤ ਜਿਹੜੀ ਆ ਬੱਦ ਤੋਂ ਬੱਦਰ ਹੋ ਚੁਕੀ ਹੈ ਅੱਜ ਕੋਈ ਵੀ ਆਮ ਨਾਗਰਿਕ ਕਰ ਲਈਏ ਕੋਈ ਵਪਾਰੀ ਕਹਿ ਲਈਏ ਕਾਰੋਬਾਰੀ ਕਹਿ ਲਈਏ ਬਿਜ਼ਨਸਮੈਨ ਕਹਿ ਲਈਏ ਕੋਈ ਵੀ ਸੁਰੱਖਿਤ ਨਹੀਂ ਹੈਗਾ ਹਰ ਇੱਕ ਕਾਰੋਬਾਰੀ ਨੂੰ ਅੱਜ ਫਰੋਦੀਆਂ ਦੇ ਫੋਨ ਆ ਰਹੇ ਨੇ ਜਿਉਂ ਅੱਗੋਂ ਕੋਈ ਨਾ ਨਿਯਮ ਕਰਦੇ ਨੇ ਤੇ ਫਿਰ ਉਹਨਾਂ ਦੇ ਘਰਾਂ ਤੇ ਗੋਲੀਆਂ ਚ ਲਏ ਜਾਂਦੇ ਮੈਂ ਸਮਝਣਾ ਕਿ ਅੱਜ ਪੰਜਾਬ ਦੀ ਸਰਕਾਰ ਜਿਹੜੀ ਆ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਆ ਕੋਈ ਇਹਨਾਂ ਦੇ ਕੋਲ ਕੰਟਰੋਲ ਨਹੀਂ ਹੈਗਾ ਅੱਜ ਨਸ਼ਾ ਜਿਹੜਾ ਵਾ ਬੜੀ ਬੁਰੀ ਤਰ੍ਹਾਂ ਵੱਧ ਚੁੱਕਾ ਲੋਕਾਂ ਦੇ ਘਰਾਂ ਤੱਕ ਜਿਹੜਾ ਨਸ਼ਾ ਪਹੁੰਚ ਗਿਆ ਪਹਿਲਾਂ ਦੇ ਲੋਕ ਨਸ਼ਾ ਕਿਤੇ ਬਾਹਰ ਲੈਣ ਜਾਂਦੇ ਸੀ ਅੱਜ ਹੋਮ ਡਿਲੀਵਰੀ ਹੋ ਰਹੀ ਹੈ ਘਰਾਂ ਦੇ ਵਿੱਚ ਨਸ਼ਾ ਦਿੱਤਾ ਜਾ ਰਿਹਾ ਤੇ ਉਹ ਜਿਹੜੇ ਨਸ਼ੇੜੀ ਨੇ ਜਦੋਂ ਉਹਨਾਂ ਦਾ ਨਸ਼ੇ ਦਾ ਕੰਮ ਪੂਰਾ ਨਹੀਂ ਹੁੰਦਾ ਫਿਰ ਉਹ ਚੋਰੀਆਂ ਵਾਲੇ ਪਾਸੇ ਤੋਂ ਪਿੰਦੇ ਨੇ ਫਿਰ ਚੋਰੀਆਂ ਤੋਂ ਅੱਗੇ ਗੈਂਗਸਟਰਾਂ ਵਾਲੇ ਪਾਸੇ ਤੁਰ ਪੈਂਦੇ ਨੇ ਫਰੌਤੀਆਂ ਮੰਗਣ ਵਾਲੇ ਪਾਸੇ ਤੁਰ ਪੈਂਦੇ ਨੇ ਮੈਂ ਸਮਝਣਾ ਕਿ ਅੱਜ ਬੜਾ ਦੁੱਖ ਹੈ ਅੱਜ ਪੂਰੇ ਪੰਜਾਬ ਦੇ ਵਿੱਚ ਇਹੋ ਜਿਹਾ ਮਾਹੌਲ ਬਣ ਚੁੱਕਾ ਕਿ ਜਿਹੜਾ ਪਿੱਛੇ ਅੱਤਵਾਦ ਦਾ ਸਮਾਸੀ ਹਟਾਇਆ ਉਹਦੇ ਨਾਲੋਂ ਵੀ ਭੈੜੇ ਦਿਨ ਅੱਜ ਜਿਹੜੇ ਪੰਜਾਬ ਦੇ ਉਹ ਵਿੱਚ ਆ ਗਏ ਨੇ ਮੈਂ ਸਮਝਣਾ ਕਿ ਇਹ ਸਰਕਾਰ ਨੂੰ ਜਿਹੜਾ ਵਾ ਕੋਈ ਹੱਕ ਨਹੀਂ ਹੈਗਾ ਪੰਜਾਬ ਦੇ ਵਿੱਚ ਹੁਣ ਰਾਜ ਕਰਨ ਦਾ ਇਹਨਾਂ ਨੂੰ ਆਪਣੇ ਆਪ ਹੀ ਛੱਡ ਕੇ ਪਾਸੇ ਹੋ ਜਾਣਾ ਚਾਹੀਦਾ ਤੇ ਹੋਰ ਕੋਈ ਚੰਗੀ ਪਾਰਟੀ ਆਵੇ ਜਿਹੜਾ ਕਿ ਇਹਨਾਂ ਸਾਰੇ ਕਮਾਂ ਦਾ ਜਿਹੜਾ ਖਾਤਮਾ ਕਰ ਸਕੇ ਤੇ ਸਾਡੇ ਪੰਜਾਬ ਦੇ ਜਿਹੜੇ ਲੋਕ ਆ ਉਹ ਅਮਨ ਸ਼ਾਂਤੀ ਨਾਲ ਰਹਿ ਸਕਣ ਆਪਣਾ ਕਾਰੋਬਾਰ ਕਰ ਸਕਣ ਇਹੋ ਜੇ ਵੇਖੋ ਚੋਪੜਾ ਸਾਹਿਬ ਵਰਗੇ ਇਨਸਾਨ ਇੱਕ شریف ਆਦਮੀ ਜਿਹੜੇ ਕਿ ਕਦੇ ਵੀ ਕਿਸੇ ਦੇ ਨਾਲ ਇਹਨਾਂ ਨੇ ਕੋਈ ਮਾੜੀ ਗੱਲ ਨਹੀਂ ਕੀਤੀ ਕਦੇ ਮੂੰਹ 'ਚੋਂ ਮਾੜਾ ਲਬਜ਼ ਨਹੀਂ ਬੋਲਿਆ ਤੇ ਇਹੋ ਜੇ ਬੰਦਿਆਂ ਨੂੰ ਵੀ ਧਮਕੀਆਂ ਆਉਣ ਫਰੋਹਤੀਆਂ ਦੇ ਫੋਨ ਆਉਣ ਤੇ ਮੈਸਜੇ ਨਾ ਫਿਰ ਕਿਹੜਾ ਇਨਸਾਨ ਇੱਥੇ ਸੁਰੱਖਿਅਤ ਪੰਜਾਬ ਦੇ ਵਿੱਚ ਬੜਾ ਦੁੱਖ ਆ ਮੈਂ ਜਿੱਥੇ ਪੰਜਾਬ ਸਰਕਾਰ ਨੂੰ ਤੇ ਕੀ ਇਹਨਾਂ ਨੇ ਕਰਨਾ ਪੁਲਿਸ ਅਫਸਰਾਂ ਨੂੰ ਬੇਨਤੀ ਕਰਦਾ ਕਿ ਥੋੜਾ ਬਹੁਤਾ ਤੁਹਾਡੇ ਜੀ ਜੇ ਇਨਸਾਨੀਅਤ ਹੈਗੀ ਆ ਤੇ ਇਹੋ ਜੇ ਬੰਦਿਆਂ ਦਾ ਅਸੀਂ ਧਿਆਨ ਰੱਖੀਏ ਜਿਹੜੇ ਕੋਈ ਸਾਡੇ ਕੀ ਆਪਣੀ ਕੋਈ ਦਰਖਾਸਤ ਲੈ ਕੇ ਜਾਂਦੇ ਨੇ ਫਰਿਆਦ ਲੈ ਕੇ ਜਾਂਦੇ ਨੇ ਜਿਨ੍ਹਾਂ ਨੂੰ ਅੱਜ ਫਰੋਤੀਆਂ ਦੇ ਫੋਨ ਆ ਰਹੇ ਨੇ ਉਹਨਾਂ ਦੀ ਸੁਰੱਖਿਆ ਦਾ ਅਸੀਂ ਧਿਆਨ ਕਰੀਏ ਇਹ ਸਾਡੀ ਜ਼ਿੰਮੇਵਾਰੀ ਬਣਦੀ ਆ ਮੈਂ ਪੁਲਿਸ ਅਫਸਰਾਂ ਨੂੰ ਇਹ ਬੇਨਤੀ ਕਰਦਾ ਨਹੀਂ ਤੇ ਸਾਨੂੰ ਫਿਰ ਕੋਈ ਨਾ ਕੋਈ ਹੋਰ ਐਕਸ਼ਨ ਲੈਣਾ ਪਊਗਾ ਫਿਰ ਇਹਨਾਂ ਦੀਆਂ ਸ਼ਿਕਾਇਤਾਂ ਕਰਨੀਆਂ ਪੈਣਗੀਆਂ ਫਿਰ ਨਾ ਕੱਲ ਨੂੰ ਸਾਨੂੰ ਕਹਿਣ ਕਿ ਸਾਡੀਆਂ ਸ਼ਿਕਾਇਤਾਂ ਕੀਤੀਆਂ ਨੇ ਅਸੀਂ ਭਰਾਵਾਂ ਦੇ ਨਾਲ ਆ ਅਸੀਂ ਜਨਤਾ ਦੇ ਨਾਲ ਆ ਜਿੱਥੇ ਕਿਤੇ ਵੀ ਕੋਈ ਗਲਤ ਕੰਮ ਹੁੰਦਾ ਕਿਸੇ ਨਾਲ ਧੱਕਾ ਹੁੰਦਾ ਭਾਵੇਂ ਇਹ ਸਾਡਾ ਭਰਾ ਕਾਂਗਰਸ ਪਾਰਟੀ ਦੇ ਵਿੱਚ ਆ ਪਰ ਸਾਡਾ ਇਹਨਾਂ ਪਰਿਵਾਰਕ ਸਬੰਧ ਹੈ ਭਰਾਵਾਂ ਵਾਲਾ ਪਿਆਰ ਆ ਇਹਦੇ ਨਾਲ ਹੀ ਨਹੀਂ ਜਿੱਥੇ ਕਿਤੇ ਵੀ ਭਾਵੇਂ ਕੋਈ ਵੀ ਕਿਸੇ ਪਾਰਟੀ ਨਾਲ ਵੀ ਸੰਬੰਧ ਹੋਊਗਾ ਜੇ ਕਿਸੇ ਨਾਲ ਧੱਕਾ ਹੋਊਗਾ ਕਿਸੇ ਨਾਲ ਬੇਇਨਸਾਫੀ ਹੋਗੀ ਅਸੀਂ ਇਨਸਾਨੀਅਤ ਦੇ ਤੌਰ ਤੇ ਉਹ ਭਰਾ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਖੜਾ ਹਾਂ ਮਾਨੋ ਸਰ ਜਿਸ ਤਰ੍ਹਾਂ ਲੋਕਾਂ ਨੇ ਵੱਡਾ ਬਹੁਮਤ ਵੱਡਾ ਬਹੁਮਤ ਜਿਹੜਾ ਦੇਖੇ ਇਸ ਪਾਰਟੀ ਨੇ ਦਿਖਾਇਆ ਸੀਗਾ ਜਿਸ ਤਰ੍ਹਾਂ ਦੇ ਅੱਜ ਹਾਲਾਤ ਨੇ ਕੀ ਕਿਸ ਤਰੀਕੇ ਨਾਲ ਸੁਧਾਰ ਹੋ ਸਕਦਾ ਕਿ ਜਿਹੜਾ ਪੰਜਾਬ ਦੇ ਲੋਕ ਜਿਹੜੇ ਆ ਇਹਨਾਂ ਹਾਲਾਤਾਂ ਤੋਂ ਬਾਹਰ ਹੋ ਸਕਣ ਜੀ ਅੱਜ ਪੰਜਾਬ ਦੇ ਲੋਕ ਪਛਤਾ ਰਹੇ ਨੇ ਕਿ ਅਸੀਂ ਕਿਸ ਚਾਹ ਦੇ ਨਾਲ ਕਿਸ ਆਸ ਦੇ ਨਾਲ ਇਹਨਾਂ ਲੋਕਾਂ ਨੂੰ ਐਮਐਲਏ ਬਣਾਇਆ ਕਿ ਸ਼ਾਇਦ ਪੰਜਾਬ ਦੇ ਵਿੱਚ ਕੋਈ ਬਦਲਾਅ ਆਊਗਾ ਪੰਜਾਬ ਸਾਡਾ ਤਰੱਕੀ ਕਰੂਗਾ ਜੋ ਕੋ ਜਿਨਾਂ ਨੇ ਝੂਠ ਬੋਲਿਆ ਸੀ ਵਾਅਦੇ ਕੀਤੇ ਸੀ ਰੰਗਲਾ ਪੰਜਾਬ ਬਣਾ ਦੇਾਂਗੇ ਕਰਜ਼ਾ ਮੁਕਤ ਪੰਜਾਬ ਬਣਾ ਦੇਾਂਗੇ ਨਸ਼ਾ ਮੁਕਤ ਪੰਜਾਬ ਬਣਾ ਦੇਾਂਗੇ ਅੱਜ ਉਹ ਸਾਰੀਆਂ ਹੀ ਗੱਲਾਂ ਖੇਲ ਹੋ ਚੁੱਕੀਆਂ ਉਹ ਸਾਰੇ ਕੰਮ ਜਿਹੜੇ ਨੇ ਖਤਮ ਹੋ ਚੁੱਕੇ ਨੇ ਕੋਈ ਸਰਕਾਰ ਦਾ ਕੰਡਰੌਲ ਨਹੀਂ ਹੈਗਾ ਮੈਂ ਤਾਂ ਇਹ ਹੱਥ ਜੋੜ ਕੇ ਬੇਨਤੀ ਕਰੂੰਗਾ ਪੰਜਾਬ ਦੀ ਜਨਤਾ ਨੂੰ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਸਾਡਾ ਪੰਜਾਬ ਤਰੱਕੀ ਕਰੇ ਸਾਡਾ ਰੰਗਲਾ ਪੰਜਾਬ ਬਣੇ ਇਥੋਂ ਨਸ਼ਾ ਖਤਮ ਹੋਵੇ ਇਥੋਂ ਗੈਂਗਸਟਰ ਖਤਮ ਹੋਣ ਤੇ ਵੀਰੋ ਸਾਨੂੰ ਫਿਰ ਜੋਗੀ ਅਰਗਾਂ ਮੁੱਖ ਮੰਤਰੀ ਚਾਹੀਦਾ ਤਾਂ ਗੱਲ ਬਣਨੀ ਹੈ ਪੰਜਾਬ ਦੇ ਵਿੱਚ ਇਹ ਮੇਰੀ ਜਨਤਾ ਨੂੰ ਹੱਥ ਜੋੜ ਕੇ ਅਪੀਲ ਹੈ ਸਰਬਾਤ ਸੱਤਿਆਂ ਨੂੰ ਜਿਹੜੇ ਉਹ ਮਿਆਰੀ ਧਮਕੀਆਂ ਆ ਰਹੀਆਂ ਉਹਨਾਂ ਬਾਰੇ ਤੁਹਾਡਾ ਬੜਾ ਦੁੱਖ ਹੈ ਜੀ ਇਹ ਕੋਈ ਗੱਲ ਥੋੜੀ ਵੱਡੀ ਹੈ ਕਿ ਐਵੇਂ ਜਿਹੜਾ ਮਰਜ਼ੀ ਉੱਠ ਕੇ ਧਮਕੀਆਂ ਕੋਈ ਈਮੇਲ ਕਰੀ ਜਾਂਦੇ ਨੇ ਇਹੋ ਜਿਹੀ ਪਵਿੱਤਰ ਸਥਾਨ ਦੇ ਬਾਰੇ ਕੋਈ ਉਹੋ ਜਿਹੀਆਂ ਗੱਲਾਂ ਜਿਹੜੀਆਂ ਬੋਲਣੀਆਂ ਮੈਂ ਸਮਝਦਾ ਕਿ ਬਹੁਤ ਘਟੀਆ ਤੇ ਛੋਟੀ ਸੋਚ ਹੈ ਅੰਮ੍ਰਿਤਸਰ ਸਾਹਿਬ ਦੇ ਕੱਲ ਨੂੰ ਭਾਜਪਾ ਦੀ ਸਰਕਾਰ ਇੱਥੇ ਆ ਜਾਂਦੀ ਹੈ 27 ਦੇ ਵਿੱਚ ਚੋਣਾਂ ਚ ਤੇ ਕੀ ਇਹ ਜਿਹੜੀਆਂ ਗੱਲਾਂ ਬਾਤਾਂ ਵਾਂ ਯਾਰਾਂ ਫਰੋਤੀਆਂ ਵਾਂ ਗਿਸ਼ਵਾ ਦਾ ਇੱਥੇ ਜਿਹੜੀ ਅਨਤ ਬੋਗੇ ਸਾਡੇ ਕੋਲ ਇੱਕੋ ਹੀ ਮਿਸਾਲ ਆ ਜੇ ਅਸੀਂ ਹਵਾ ਚ ਗੱਲਾਂ ਨਹੀਂ ਕਰਦੇ ਸਾਡੇ ਕੋਲ ਮਿਸਾਲ ਹੈ ਜੂਪੀ ਦੀ ਜਿਹੜੀ ਕਿ ਸਭ ਤੋਂ ਇੱਕ ਗੰਦੀ ਸਟੇਟ ਸੀ ਕ੍ਰਿਮੀਨਲ ਸਟੇਟ ਸੀ ਅੱਜ ਦੁਨੀਆ ਆਪਣੇ ਹਿੰਦੁਸਤਾਨ ਦੀ ਇੱਕ ਨੰਬਰ ਦੀ ਸਟੇਟ ਆ ਅੱਜ ਵਪਾਰੀ ਜਿੱਥੇ ਕਿ ਉੱਥੇ ਵੀ ਜਿੱਦਾਂ ਅੱਜ ਪੰਜਾਬ ਜੂਪੀ ਬਣ ਗਿਆ ਨਾ ਜੂਪੀ ਤੋਂ ਵੀ ਜੇ ਮੈਂ ਕਹੂੰਗਾ ਕਿ ਵੱਧ ਬਣ ਗਿਆ ਜੀ ਤੇ ਅੱਜ ਜੂਪੀ ਹਿੰਦੁਸਤਾਨ ਦੀ ਇੱਕ ਨੰਬਰ ਦੀ ਸਟੇਟ ਆ ਅੱਜ ਜਿੰਨੇ ਇੰਡਸਟਰੀ ਲਿਸਟ ਨੇ ਆਪਣਾ ਕਾਰੋਬਾਰ ਕਰਨ ਵਾਸਤੇ ਜੂਪੀ ਨੂੰ ਤਰਜੀਹ ਦੇ ਰਹੇ ਨੇ ਜੂਪੀ ਦੇ ਵਿੱਚ ਜਾ ਰਹੇ ਨੇ ਤੇ ਉੱਥੇ ਜੋਗੀ ਸਾਹਿਬ ਵੱਲੋਂ ਵੀ ਉਹਨਾਂ ਸੰਗਤਕਾਰਾਂ ਨੂੰ ਉਹਨਾਂ ਵਪਾਰੀਆਂ ਨੂੰ ਪੂਰੀਆਂ ਸਹੂਤਾ ਦਿੱਤੀਆਂ ਜਾ ਰਹੀਆਂ ਪੂਰਾ ਵਿਸ਼ਵਾਸ ਦਿਵਾਇਆ ਜਾ ਰਿਹਾ ਉਹਨਾਂ ਦੀ ਸੁਰੱਖਿਆ ਦਾ ਪ੍ਰਬੰਧ ਆ ਅੱਜ ਉੱਥੇ ਕੋਈ ਗੈਂਗਸਟਰ ਕੋਈ ਗੁੰਡਾ ਕਰਦੀ ਨਹੀਂ ਆ ਅੱਜ ਉੱਥੇ ਕੋਈ ਕੰਨ ਚ ਪਾਇਆ ਨਹੀਂ ਰੜਕਦਾ ਤੇ ਗੁਰੂ ਕਿਰਪਾ ਕਰੇ ਜੇ ਇੱਥੇ ਵੀ ਬੀਜੇਪੀ ਦੀ ਸਰਕਾਰ ਆਉਂਦੀ ਆ ਤੇ ਇਹ ਪੰਜਾਬ ਵੀ ਇਸੇ ਤਰ੍ਹਾਂ ਜਿਹੜਾ ਵਾ ਉਹ ਰੰਗਲਾ ਪੰਜਾਬ ਬਣਾ ਕੇ ਦੇਵਾ। ਦੋਸਤੋ ਅੱਜ ਮੈਂਬਰ ਮੈਂਬਰ ਬੀਪੀਸੀਸੀ ਪੰਜਾਬ ਇਹ ਗੱਲ ਕਹਿਣ ਦਾ ਮਾ ਤੇ ਅੱਜ ਤੋਂ 5-6 ਮਹੀਨੇ ਪਹਿਲਾਂ ਮਨ ਬਹੁਤ ਟੈਲੀਫੋਨ ਹੋ ਰਿਹਾ ਸੀ ਪਰ ਹੁਣ ਕੋਈ ਟੈਲੀਫੋਨ ਨਹੀਂ ਆਇਆ ਇਹ ਜਿਹੜਾ ਸ਼ੁਕ ਮੇਰੇ ਮਗਰ ਕਾਰਾਂ ਲੱਗਦੇ ਰਹਿੰਦੀ ਅਸੀਂ ਮੈਂ ਬੋੜਾ ਸਾਰੀਆਂ ਅਬੂ ਨੂੰ ਰਾਣਾ ਜੀ ਐਸਐਸਪੀ ਤਰੰਤ ਨੂੰ ਦਿਖਾ ਕੇ ਵੀ ਆਇਆ ਉਹਨਾਂ ਮੇਰੇ ਗਨਮੈਨ ਨੂੰ ਵਾਪਸ ਲੈ ਲੈ ਸੀ ਮੈਂ ਉਹਨਾਂ ਨੂੰ ਦੋ ਤਿੰਨ ਵੀ ਕਿਹਾ ਤਿੰਨ ਵਾਰ ਹੀ ਗਿਆ ਮੇਰਾ ਬੇਟਾ ਵੀ ਗਿਆ ਉਹਨਾਂ ਕੋਲ ਸਾਰਿਆਂ ਨੇ ਆਖਿਆ ਐਸਪੀ ਜੀ ਨੇ ਵੀ ਆਖਿਆ ਵੀ ਇਹਨਾਂ ਨੂੰ ਗਨਮੈਨ ਦੇਓ ਹਰ ਇਨਸਾਨ ਨੇ ਆਖਿਆ ਕਿ ਉਹ ਗੱਲ ਮੰਨ ਲੇ ਪਰ ਉਹਨਾਂ ਨੇ ਕੋਈ ਨਹੀਂ ਸੁਣੀ ਕਿ ਇਸ ਕਰਕੇ ਇਹ ਜੋ ਲਲਾ ਰੋਹੀਆਂ ਇਹ ਜੋ ਵੀ ਅੱਜ ਤੱਕ ਇੱਥੇ ਪੰਜਾਬ ਚ ਵਾਪਰਿਆ ਹੈ ਤੇ ਤੁਹਾਨੂੰ ਸਾਰਿਆਂ ਨੂੰ ਪੜਿਆ ਹੈ ਇਹ ਸਰਕਾਰ ਕੋ ਇਹੋ ਕਰਾ ਰਹੀ ਆ ਸਰਦਾਰ ਸਾਹਿਬ ਕੀ ਮੰਗ ਕੀ ਕਰਦੇ ਅਸੀਂ ਇਹੋ ਕਰਦੇ ਆਪਣੀ ਸੁਰੱਖਿਆ ਦੀ ਮੰਗ ਕਰਦੇ ਸੁਰੱਖਿਆ ਦੀ ਮੰਗ ਕਰਦੇ ਆ ਇਹ ਪੰਜਾਬ ਸਰਕਾਰ ਤੋਂ